ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਅੱਜ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ, ਜਿਹਦੇ ਵਿੱਚ ਭਗਤ ਜੀ ਦੇ ਕੱਲ ਦੋ ਤੁਕੇ ਨੌ ਸ਼ਬਦ ਸੰਪੂਰਨ ਹੋਏ। ਚਾਰ ਸੌ ਅਠੱਤਰ ਅੰਗ ਤੇ ਭਗਤ ਜੀ ਦੇ ਇਹ ਅਗਲਾ ਸ਼ਬਦ ਆਰੰਭ ਹੁੰਦਾ ਹੈ। ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹੋਏ, ਮੰਗਲਾਚਰਨ ਕਰਦੇ ਹੋਏ ਚਾਰ ਤੁਕੇ ਇੱਕ ਤੁਕੇ ਸ਼ਬਦ ਆਰੰਭ ਕਰਦੇ ਹਨ। ਆਓ ਭਗਤ ਜੀ ਬਚਨ ਕਰਦੇ ਹਨ ਜੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਉਹ ਪਰਿਪੂਰਨ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਇੱਕ ਹੈ, ਇੱਕ ਸਾਰੇ ਬ੍ਰਹਿਮੰਡ ਦਾ ਉਹ ਹਰੀ ਪਰਮੇਸ਼ਰ ਮਾਲਕ ਹੈ। ਇੱਕ ਤੋਂ ਬਾਣੀ ਦੀ ਰਮਤਾ ਹੁੰਦੀ ਹੈ, ਇੱਕੋ ਹੀ ਸਾਰੇ ਬ੍ਰਹਿਮੰਡ ਦਾ ਮਾਲਕ ਹੈ। ਭਾਵੇਂ ਉਹਦੇ ਨਾਮ ਅਨੇਕਾਂ ਹਨ, ਰੂਪ ਅਨੰਤਾ, ਫਿਰ ਵੀ ਉਹ ਇੱਕੋ ਹੈ, ਸਾਰਾ ਸਾਰੀ ਸ੍ਰਿਸ਼ਟੀ ਦਾ ਮਾਲਕ। ਮਹਾਰਾਜ ਨੇ ਇੱਕ ਲਾ ਕੇ ਸਾਨੂੰ ਸਮਝਾਤਾ, ਦੱਸਤਾ। ਉਹਦੀ ਮੂਰਤ ਸਤ ਸਰੂਪ ਹੈ, ਕਾਲ ਤੋਂ ਪਰੇ, ਜਿਹਨੂੰ ਕੋਈ ਮਾਰ ਨਹੀਂ ਸਕਦਾ। ਗੁਰ ਪ੍ਰਸਾਦ, ਗੁਰੂ ਦੀ ਮਹਿਮਾ ਕਿਰਪਾ ਦੇ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੈ ਜੀ। ਆਸਾ ਸ੍ਰੀ ਕਬੀਰ ਜੀਓ ਕੇ ਚੌਪਦੇ ਇੱਕ ਤੁਕੇ। ਭਗਤ ਕਬੀਰ ਸਾਹਿਬ ਜੀ ਦੀ ਬਾਣੀ ਹੈ ਆਸਾ ਰਾਗ ਦੇ ਵਿੱਚ ਜੀਓ ਸ਼ਬਦ ਨਾਲ ਸਤਿਗੁਰੂ ਜੀ ਮਹਿਮਾ ਦਰਸਾਉਂਦੇ ਹਨ। ਜਿੰਨੇ ਵੀ ਭਗਤਾਂ ਦੇ ਪਾਤਸ਼ਾਹ ਜੀ ਨੇ ਸ਼ਬਦ ਬਾਣੀ ਵਿੱਚ ਦਰਜ ਕੀਤੇ, ਜੀਓ ਲਫ਼ਜ਼ ਨਾਲ ਲਾਇਆ। ਦੇਖੋ, ਮਹਾਰਾਜ ਜੀ ਦੇ ਸ਼ਬਦਾਂ ਨਾਲ ਜੀਓ ਨਹੀਂ ਹੈ। ਭਗਤਾਂ ਨੂੰ ਉੱਚੇ ਦਿਖਾਉਂਦੇ ਮਹਾਰਾਜ ਨੇ ਦੇਖੋ ਉਹਨਾਂ ਦਾ ਸਤਿਕਾਰ ਕਰਦੇ ਹੋਏ ਭਗਤਾਂ ਦਾ ਜੀਓ ਸ਼ਬਦ ਲਗਾਇਆ ਨਾਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ।
ਜੀਓ ਜਿਹੜਾ ਹੈ, ਇਹ ਸ਼ਬਦ ਲਫ਼ਜ਼ ਆ ਜਿਹੜਾ, ਇਹ ਸਤਿਕਾਰ ਕਰਦੇ ਹੋਏ ਮਹਾਰਾਜ ਜੀ ਨੇ ਲਗਾਣਾ ਕੀਤਾ। ਜਿੱਥੇ ਵੀ ਭਗਤ ਜੀ ਦਾ ਨਾਮ ਹੁੰਦਾ, ਬਾਣੀ ਹੁੰਦੀ, ਉੱਥੇ ਭਗਤ ਕਬੀਰ ਜੀਓ, ਭਗਤ ਧੰਨਾ ਜੀਓ, ਭਗਤ ਪੰਦਰਾਂ ਭਗਤਾਂ ਦੇ ਨਾਵਾਂ ਦੇ ਨਾਲ ਜੀਓ ਹੀ ਆਵੇਗਾ। ਚੌਪਦੇ ਤੋਂ ਭਾਵ ਹੁੰਦਾ ਚਾਰ ਬੰਦਾਂ ਵਾਲੇ ਸ਼ਬਦ, ਚਾਰ ਬੰਦ ਇਸ ਸ਼ਬਦਾਂ ਦੇ ਹਨ। ਇੱਕ ਤੁਕੇ ਤੋਂ ਭਾਵ ਹੁੰਦਾ ਇੱਕ ਤੁਕ ਤੇ ਵਿਸ਼ਰਾਮ ਹੁੰਦਾ, ਇੱਕ ਇੱਕ ਤੁਕ ਦਾ ਬੰਦ ਹੈ ਇਸ ਸ਼ਬਦ ਦੇ ਵਿੱਚ। ਭਗਤ ਜੀ ਰਮਤਾ ਕਰਦੇ ਹਨ ਜੀ, ਸਨਕ ਸਨੰਦ ਅੰਤ ਨਹੀਂ ਪਾਇਆ, ਵੇਦ ਪੜੇ ਪੜ ਬ੍ਰਹਮੈ ਜਨਮ ਗਵਾਇਆ। ਭਗਤ ਕਬੀਰ ਸਾਹਿਬ ਜੀ ਪਰ ਸ਼ਬਦ ਦੀ ਰਮਤਾ ਕਰਦੇ ਹਨ, ਉੱਥੇ ਬਚਨ ਕਰਦੇ ਹਨ ਸਨਕ ਸਨੰਦ, ਜਿਹਦਾ ਬਾਣੀ ਦੇ ਵਿੱਚ ਕਈ ਜਗ੍ਹਾ ਤੇ ਜ਼ਿਕਰ ਆਇਆ, ਸਨਕ ਸਨੰਦ ਮਹੇਸ਼ ਸਮਾਨਾ। ਤੇ ਵੀ ਭਗਤ ਜੀ ਕਬੀਰ ਸਾਹਿਬ ਜੀ ਦਾ ਸ਼ਬਦ ਹੈ, ਇੱਥੇ ਵੀ ਭਗਤ ਜੀ ਦੇ ਸ਼ਬਦ ਹਨ। ਸਨਕ ਸਨੰਦ ਜਿਹੜੇ ਹਨ ਬ੍ਰਹਮਾ ਦੇ ਪੁੱਤਰ ਹੋਏ। ਤੇ ਮਹਾਰਾਜ ਜੀ ਉਦਾਹਰਨ ਲੈਂਦੇ ਹਨ, ਭਗਤ ਜੀ ਕਹਿੰਦੇ ਸਨਕ ਸਨੰਦ ਵਰਗੇ ਜਿਨ੍ਹਾਂ ਨੇ ਅੰਤ ਨਹੀਂ ਪਾਇਆ ਉਹਦਾ ਮਾਲਕ ਦਾ, ਸਨਕ ਸਨੰਦ ਅੰਤ ਨਹੀਂ ਪਾਇਆ। ਬ੍ਰਹਮਾ ਦੇ ਪੁੱਤਰ ਵਰਗੇ ਹਾਰ ਕੇ ਚਲੇ ਗਏ। ਸਤ ਭਗਤ ਜੀ ਕਹਿੰਦੇ ਸਨਕ ਸਨੰਦ ਵਰਗੇ ਜਿਨ੍ਹਾਂ ਨੇ ਬੜਾ ਜ਼ੋਰ ਲਾਇਆ ਪਰ ਉਹਦਾ ਅੰਤ ਨਹੀਂ ਪਾ ਸਕੇ। ਵੇਦ ਪੜੇ ਪੜ ਬ੍ਰਹਮੈ ਜਨਮ ਗਵਾਇਆ। ਬ੍ਰਹਮਾ ਦੇ ਉਚਾਰਨ ਕੀਤੇ ਹੋਏ ਵੇਦਾਂ ਨੂੰ ਪੜ੍ਹ ਪੜ੍ਹ ਕੇ ਜਨਮ ਗਵਾ ਲਿਆ, ਪੜ੍ਹਨ ਤੇ ਵਿਸ਼ਵਾਸ ਰੱਖਿਆ, ਪੜ੍ਹ ਪੜ੍ਹ ਕੇ ਕੁਛ ਖੱਟਿਆ ਨਹੀਂ। ਜੇ ਅਸੀਂ ਵੀ ਪੜ੍ਹਨ ਤੇ ਵਿਸ਼ਵਾਸ ਰੱਖਾਂਗੇ ਨਾ, ਕੁਛ ਖੱਟ ਨਹੀਂ ਸਕਦੇ। ਬਿਨਾਂ ਪੜ੍ਹਨ ਦੇ ਨਾਲ ਉਹਦੀ ਪ੍ਰਾਪਤੀ ਨਹੀਂ ਕੀ। ਅਸੀਂ ਪੜ੍ਹੀ ਜਾਈਏ, ਉਹਦੀ ਵਿਚਾਰ ਨੂੰ ਸਮਝ ਨਾ ਪਾਈਏ, ਜ਼ਿੰਦਗੀਆਂ ਲੰਘ ਜਾਂਦੀਆਂ। ਬੜੇ ਐਸੇ ਚਲੇ ਗਏ ਹਨ ਜਿਹੜੇ ਪੜ੍ਹ ਪੜ੍ਹ ਕੇ ਕਹਿੰਦੇ ਹਨ ਕਿ ਬੜਾ ਪੜ੍ਹ ਲਿਆ, ਇੰਨੀ ਗਿਣਤੀ ਦੇ ਵਿੱਚ ਪੈ ਜਾਂਦੇ ਆਪਾਂ ਕਿ ਇੰਨੇ ਪਾਠ ਕਰ ਲਏ। ਗਿਣਤੀ ਨਾ ਕਰੋ, ਚੈੱਕ ਹੀ ਕਰੋ, ਉਹਨੂੰ ਸਮਝ ਕੇ ਕਰੋ, ਉਹਦੀ ਵਿਚਾਰ ਨੂੰ ਤੇ ਸਮਝੀਏ। ਅੱਧੀ ਜ਼ਿੰਦਗੀ ਲੰਘ ਗਈ, ਵਿਚਾਰ ਨਹੀਂ ਸਮਝ ਪਾਏ, ਬਾਕੀ ਵੀ ਇਸੇ ਤਰ੍ਹਾਂ ਹੀ ਲੰਘ ਜਾਣੀ ਹੈ ਜੇ ਉਹਦੀ ਵਿਚਾਰ ਹੀ ਨਾ ਕੀਤੀ। ਪੜ੍ਹ ਪੜ੍ਹ ਕੇ ਗੱਡੇ ਬ੍ਰਾਹਮਣਾਂ ਨੇ ਵੀ ਲੱਦੇ ਸੀ। ਪਿੱਛੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਖੰਡਨ, ਭਗਤ ਜੀ ਨੇ ਖੰਡਨ ਕੀਤਾ। ਕਹਿੰਦੇ ਗੱਡਿਆਂ ਦੇ ਗੱਡੇ ਉਹ ਗ੍ਰੰਥ ਚੁੱਕੀ ਫਿਰਦੇ ਸੀ ਕਿ ਸਾਨੂੰ ਵਿਦਿਆ ਬਹੁਤ ਹੁੰਦੀ ਹੈ, ਗਿਆਨ ਬਹੁਤ ਹੈ ਗ੍ਰੰਥਾਂ ਦਾ। ਤੇ ਮਹਾਰਾਜ ਨੇ ਉੱਥੇ ਵੀ ਖੰਡਨ ਕਰਤਾ ਸੀ। ਕਹਿੰਦੇ ਭਾਈ ਜਿੰਨੇ ਮਰਜ਼ੀ ਗੱਡੇ ਭਰੀ ਫਿਰੋ ਤੁਸੀਂ, ਸਭ ਇਹ ਨਿਫਲ ਹੈ ਜਿੰਨਾ ਕੁਛ ਚੁੱਕੀ ਫਿਰਦੇ ਹੋ। ਇਹ ਮਹਾਰਾਜ ਦੇ ਸਾਹਮਣੇ ਹਾਰ ਕਰਾਰੀ ਹਾਰ ਮਿਲੀ।
ਬ੍ਰਾਹਮਣ ਲੋਕਾਂ ਨੂੰ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਬੜੇ ਵੱਡੇ ਗਿਆਤਾ ਗਿਆਨੀ ਹਾਂ, ਸਾਡੇ ਵਰਗਾ ਕੋਈ ਸੂਝਵਾਨ ਚਤਰ ਨਹੀਂ ਹੈ, ਇਹ ਮਹਾਰਾਜ ਜੀ ਦੇ ਸਾਹਮਣੇ ਹਾਰ ਪ੍ਰਾਪਤ ਹੋ ਗਈ। ਇੱਥੇ ਦੁਨੀਆ ਦੇ ਵਿੱਚ ਅਜੇ ਵੀ ਉਹੀ ਕੰਮ ਹੈ, ਅਸੀਂ ਪੜ੍ਹਨ ਤੇ ਹੀ ਵਿਸ਼ਵਾਸ ਰੱਖਦੇ ਹਾਂ ਕਿ ਪੜ੍ਹੀ ਜਾਈਏ, ਭਾਵੇਂ ਸਾਰੀ ਦੁਨੀਆ ਦਾ ਗਿਆਨ ਲੈ ਲਈਏ ਪੜ੍ਹ ਪੜ੍ਹ ਕੇ, ਪਰ ਅਸੀਂ ਪਾਸ ਨਹੀਂ ਹੋ ਸਕਦੇ ਜਿੰਨਾ ਚਿਰ ਉਹ ਗਿਆਨ ਨੂੰ ਅੰਦਰ ਨਹੀਂ ਵਸਾਵਾਂਗੇ, ਜਿੰਨਾ ਚਿਰ ਉਹ ਗਿਆਨ ਤੇ ਆਪਣਾ ਸਰੀਰ ਮਨ ਨਹੀਂ ਬਦਲੇਗਾ। ਉਹ ਤਾਂ ਫਿਰ ਦੁਨੀਆ ਨੂੰ ਵਿਖਾਵੇ ਵਾਸਤੇ ਪੜ੍ਹਦੇ ਹਾਂ ਅਸੀਂ। ਭਗਤ ਜੀ ਕਹਿੰਦੇ ਇੱਥੇ ਬ੍ਰਹਮਾ ਦੇ ਪੁੱਤਰ ਵਰਗੇ ਪੜ੍ਹ ਪੜ੍ਹ ਕੇ ਚਲੇ ਗਏ, ਜਿਨ੍ਹਾਂ ਨੇ ਵੇਦਾਂ ਨੂੰ ਪੜ੍ਹਿਆ, ਵੇਦ ਪੜ੍ਹੇ ਪਰਾ ਬ੍ਰਹਮੈ ਜਨਮ ਗਵਾਇਆ। ਅਸੀਂ ਤਾਂ ਸੰਸਾਰੀ ਛੋਟੇ ਹਾਂ ਉਹਨਾਂ ਤੋਂ। ਇਹ ਕਹਿੰਦੇ ਆਪਾਂ ਕਾਹਦੇ ਵਿਚਾਰੇ ਆ? ਭਗਤ ਕਬੀਰ ਸਾਹਿਬ ਜੀ ਕਹਿੰਦੇ ਬ੍ਰਹਮਾ ਦੇ ਪੁੱਤਰ ਵੀ ਪੜ੍ਹ ਪੜ੍ਹ ਕੇ ਵੇਦਾਂ ਨੂੰ ਹਾਰ ਗਏ। ਹਰ ਕਾ ਬਲੋਵਨਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਇੱਥੇ ਦੇਖੋ ਰਹਾਉ ਦੀ ਪੰਕਤੀ ਵਿੱਚ ਭਗਤ ਜੀ ਕਬੀਰ ਸਾਹਿਬ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਭਾਈ ਹਰੀ ਦਾ ਬਲੋਵਣਾ ਬਲੋਵੋ, ਜਿਵੇਂ ਇੱਕ ਔਰਤ ਹੈ ਨਾ ਜਿਹੜੀ ਉਹ ਚਾਟੀ ਦੇ ਵਿੱਚ ਮਧਾਣੀ ਪਾਉਂਦੀ ਹੈ ਤੇ ਦੁੱਧ ਨੂੰ ਬੁਲਾਉਂਦੀ ਹੈ। ਆਪਾਂ ਨੂੰ ਪਤਾ ਸਾਰਿਆਂ ਨੂੰ ਕਿ ਉਹ ਜੇ ਸਹਿਜੇ ਸਹਿਜੇ ਬੁਲਾਉਂਦੀ ਹੈ ਤਾਂ ਹੀ ਮੱਖਣ ਹੁੰਦਾ, ਜੇ ਠੰਡੇ ਦੁੱਧ ਵਿੱਚ ਮਧਾਣੀ ਪਾ ਕੇ ਬਲੋਈ ਜਾਏ ਫਿਰ ਵੀ ਮੱਖਣ ਨਹੀਂ ਆਉਂਦਾ। ਬੀਬੀਆਂ ਨੂੰ ਪਤਾ ਹੈ ਜੇ ਠੰਡੇ ਦੁੱਧ ਦੇ ਵਿੱਚ ਸਿੱਧੀ ਮਧਾਣੀ ਪਾ ਦਈਏ ਕਿਤੇ ਮੱਖਣ ਥੋੜ੍ਹਾ ਨਿਕਲਦਾ। ਉਹ ਪਹਿਲੋਂ ਉਹਨੂੰ ਪਿਆਰਿਓ ਜਾਗ ਲਾਣਾ ਪੈਂਦਾ, ਗਰਮ ਕਰਨਾ ਪੈਂਦਾ, ਕੋਸਾ ਕੋਸਾ ਦੁੱਧ ਰੱਖ ਕੇ ਉਹਨੂੰ ਫਿਰ ਜਾਗ ਲਾਉਂਦੀਆਂ ਨੇ ਬੀਬੀਆਂ, ਫਿਰ ਉਹ ਜੰਮਦਾ, ਫਿਰ ਉਹਦੇ ਵਿੱਚ ਮਧਾਣੀ ਪਾ ਕੇ ਜੇ ਫਟਾਫਟ ਗਰਮ ਗਰਮ ਨੂੰ ਰਿੜਕਣ ਲੱਗ ਜਾਈਏ ਤੇ ਫਿਰ ਵੀ ਮੱਖਣ ਨਹੀਂ ਆਉਂਦਾ, ਉਹ ਵਿੱਚ ਹੀ ਘੁਲ ਜਾਂਦਾ ਗਰਮ ਹੋ ਕੇ। ਤੇ ਭਗਤ ਜੀ ਦੇਖੋ ਉਦਾਹਰਨ ਲੈਂਦੇ ਹਨ ਇਸ ਚੀਜ਼ ਦੀ, ਕਹਿੰਦੇ ਉਹ ਵੀ ਫਿਰ ਨਹੀਂ ਬਾਹਰ ਆਉਂਦਾ ਜੇ ਸਹਿਜੇ ਸਹਿਜੇ ਬੀਬੀਆਂ ਨੂੰ ਤਰੀਕਾ ਹੁੰਦਾ, ਉਹ ਪ੍ਰੇਮ ਦੇ ਨਾਲ ਜਦੋਂ ਮਧਾਣੀ ਚਲਾਉਂਦੀਆਂ ਨੇ ਚਾਟੀ ਕਾੜਨੀ ਦੇ ਵਿੱਚ ਪਾ ਕੇ, ਫਿਰ ਉਹ ਦੇਖੋ ਤੱਤ ਬਾਹਰ ਆ ਜਾਂਦਾ। ਦੁੱਧ ਦੀ ਇੱਕ ਤੱਤ ਹੈ ਮੱਖਣ, ਦੁੱਧ ਦੇ ਵਿੱਚੋਂ ਸਾਰਾ ਕੁਝ ਬਾਹਰ ਆ ਜਾਂਦਾ ਹੈ। ਦੇਖੋ ਲੱਸੀ ਬਣ ਜਾਂਦੀ ਹੈ, ਮੱਖਣ ਬਣ ਜਾਂਦਾ। ਤੇ ਭਗਤ ਜੀ ਸਾਨੂੰ ਸਮਝਾਉਂਦੇ ਹਨ, ਕਹਿੰਦੇ ਭਾਈ ਇਸੇ ਤਰ੍ਹਾਂ ਕਰਨਾ ਕਰੋ। ਹਰ ਕਾ ਬਲੋਵਨਾ ਬਲੋਵੋ ਮੇਰੇ ਭਾਈ, ਹਰੀ ਦੇ ਨਾਮ ਦੇ ਨਾਮ ਨੂੰ ਇਹ ਸਰੀਰ ਰੂਪ ਚਾਟੀ ਦੇ ਵਿੱਚ ਭਗਤ ਜੀ ਕਹਿੰਦੇ ਪਾ ਕੇ ਸ਼ੁਭ ਗੁਣਾ ਰੂਪੀ ਜਾਗ ਲਗਾ ਕੇ ਇਹ ਨਾਮ ਨੂੰ ਹਿਰਦੇ ਵਿੱਚੋਂ ਹੀ ਪ੍ਰਗਟ ਕਰਨਾ। ਭਗਤ ਜੀ ਕਹਿੰਦੇ ਉਸੇ ਤਰ੍ਹਾਂ ਬਲੋਣਾ ਕਰੋ, ਸਹਿਜੇ ਸਹਿਜੇ ਪ੍ਰਾਪਤੀ ਹੋਣੀ ਹੈ। ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਕਹਿੰਦੇ ਜਿਵੇਂ ਬੀਬੀਆਂ ਭੈਣਾਂ ਭਗਤ ਜੀ ਕਹਿੰਦੇ ਸਹਿਜੇ ਬੁਲਾਉਂਦੀਆਂ ਨੇ ਤੇ ਤੱਤ ਵਿੱਚੋਂ ਨਿਕਲ ਜਾਂਦਾ, ਫਿਰ ਪ੍ਰਾਪਤੀ ਹੋ ਜਾਂਦੀ ਹੈ ਮੱਖਣ ਦੀ। ਕਿਸੇ ਇਸੇ ਤਰ੍ਹਾਂ ਹੀ ਸਹਿਜ ਸੰਤੋਖ ਰੱਖੋ, ਕਾਹਲੀ ਨਾ ਪਾਓ ਕਿ ਅੱਜ ਹੀ ਪ੍ਰਾਪਤੀ ਹੋ ਜਾਵੇ, ਫਟਾਫਟ ਉਹ ਪਰਮਾਤਮਾ ਦੇ ਦਰਸ਼ਨ ਹੋ ਜਾਣ, ਨਾਮ ਦੀ ਪ੍ਰਾਪਤੀ ਹੋ ਜਾਵੇ। ਉੱਥੇ ਵੀ ਮਿਹਨਤ ਕਰਨੀ ਪੈਂਦੀ ਹੈ ਪਿਆਰਿਓ, ਇੱਥੇ ਵੀ ਮਿਹਨਤ ਦੀ ਲੋੜ ਹੈ। ਸਹਿਜ ਬਲੋਵੋ ਜੈਸੇ ਤਤ ਨਾ ਜਾਈ, ਕਹਿੰਦੇ ਇਸੇ ਤਰ੍ਹਾਂ ਉਹਦੀ ਪ੍ਰਾਪਤੀ ਹੋਣੀ ਹੈ ਜੀ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਤਨ ਕਰ ਮਟਕੀ ਮਨ ਮੈਂ ਬਲੋਈ। ਫਿਰ ਭਗਤ ਜੀ ਉਦਾਹਰਨ ਲੈਂਦੇ ਹਨ ਸਰੀਰ ਦੀ, ਕਹਿੰਦੇ ਇਸ ਤਨ ਦੀ ਮਟਕੀ ਬਣਾ ਲਓ, ਚਾਟੀ ਬਣਾ ਲਓ। ਤਨ ਕਰ ਮਟਕੀ ਮਨੈ ਬਲੋਈ, ਮਨ ਨੂੰ ਬਲੋਵਣਾ ਕਰੋ ਇਸ ਵਿੱਚ ਪਾ ਕੇ, ਸਰੀਰ ਰੂਪੀ ਚਾਟੀ ਦੇ ਵਿੱਚ, ਤਨ ਰੂਪੀ ਚਾਟੀ ਵਿੱਚ ਮਨ ਮੈਂ ਬਲੋਈ। ਭਗਤ ਜੀ ਕਹਿੰਦੇ ਇਹਨੂੰ ਬੁਲਾਉਣਾ ਕਰੋ ਮਨ ਨੂੰ। ਇਸ ਮਟਕੀ ਮੈਂ ਸ਼ਬਦ ਸੰਜੋਈ, ਕਹਿੰਦੇ ਦੇਖੋ ਇਹ ਸਰੀਰ ਦੇ ਵਿੱਚ ਹੀ ਸ਼ਬਦ ਸਮਾਇਆ ਹੋਇਆ ਹੈ, ਗਿਆਨ ਸਮਾਇਆ ਹੋਇਆ ਨਾ ਸਰੀਰ ਦੇ ਅੰਦਰ। ਜਿਵੇਂ ਚਾਟੀ ਦੇ ਅੰਦਰ ਦੁੱਧ ਹੁੰਦਾ, ਉਹਦੇ ਵਿੱਚ ਹੀ ਮੱਖਣ ਲੁਕਿਆ ਹੁੰਦਾ ਹੈ, ਉਹਦੇ ਵਿੱਚੋਂ ਹੀ ਬਾਹਰ ਆ ਜਾਂਦਾ ਨਾ, ਬਾਹਰੋਂ ਤੇ ਨਾ ਪਾਉਂਦੇ, ਰਿੜਕ ਰਿੜਕ ਕੇ ਰਿੜਕ ਰਿੜਕ ਕੇ ਉਹਦੇ ਵਿੱਚੋਂ ਹੀ ਮੱਖਣ ਬਾਹਰ ਆ ਜਾਂਦਾ। ਭਗਤ ਜੀ ਕਹਿੰਦੇ ਸਰੀਰ ਰੂਪ ਚਾਟੀ ਦੇ ਵਿੱਚੋਂ ਸ਼ਬਦ ਸੁੰਜਾਈ, ਸ਼ਬਦ ਨੂੰ ਸਮਾਣਾ ਕਰੋ। ਸ਼ਬਦ ਅੰਦਰ ਹੀ ਹਿਰਦੇ ਵਿੱਚ ਬੈਠਾ, ਸਰੀਰ ਅੰਦਰ ਹੀ ਹੈ। ਹਰ ਕਾ ਬਲੋਵਣਾ ਮਨ ਕਾ ਵਿਚਾਰਾ। ਅਗਲਾ ਪਦ ਆਰੰਭ ਕਰਦੇ ਨੇ, ਕਹਿੰਦੇ ਹਰੀ ਦਾ ਬਲੋਵਣਾ ਬਲੋਣਾ ਕਰੋ, ਮਨ ਦੀ ਵਿਚਾਰ। ਭਗਤ ਜੀ ਕਹਿੰਦੇ ਹਰ ਕਾ ਬਲੋਵਣਾ ਮਨ ਕਾ ਵਿਚਾਰਾ, ਗੁਰ ਸ਼ਬਦ ਪਾਵੇ ਅੰਮ੍ਰਿਤ ਧਾਰਾ। ਕਹਿੰਦੇ ਜਦੋਂ ਮਨ ਦੇ ਉਹਦੇ ਚਰਨਾਂ ਵਿੱਚ ਅਰਪਣ ਕਰ ਦਾਂਗੇ, ਇਹਦੇ ਨਾਲ ਵਿਚਾਰ ਕਰਾਂਗੇ ਗੁਰ ਪ੍ਰਸਾਦ ਗੁਰ ਕਿਰਪਾ ਦੇ ਨਾਲ, ਫਿਰ ਅੰਮ੍ਰਿਤ ਦੀ ਪ੍ਰਾਪਤੀ ਹੋਏਗੀ, ਨਾਮ ਦੀ ਪ੍ਰਾਪਤੀ, ਅੰਮ੍ਰਿਤ ਰੂ ਅੰਮ੍ਰਿਤ ਧਾਰਾ ਪ੍ਰਾਪਤ ਹੋ ਜਾਵੇਗੀ। ਭਾਵ ਗੁਰੂ ਦੀ ਕਿਰਪਾ ਦੇ ਨਾਲ, ਪ੍ਰਸੰਨਤਾ ਦੇ ਨਾਲ ਨਾਮ ਦੀ ਪ੍ਰਾਪਤੀ ਹੋ ਜਾਵੇਗੀ। ਕਹੋ ਕਬੀਰ ਨਦਰ ਕਰੇ ਜੇ ਮੀਰਾ। ਭਗਤ ਜੀ ਅਖੀਰਲੀਆਂ ਤੁਕਾਂ ਵਿੱਚ ਦਰਸਾਉਂਦੇ ਹਨ, ਕਹੋ ਕਬੀਰ ਨਦਰ ਕਰੇ ਮੀਰਾ। ਕਹਿੰਦੇ ਉਹ ਪਰਮਾਤਮਾ ਮੀਰਾ ਨੂੰ ਕਹਿੰਦੇ ਹਨ ਪਾਤਸ਼ਾਹ ਨੂੰ, ਮੀਰਾ ਲਫ਼ਜ਼ ਹੈ ਪਾਤਸ਼ਾਹ। ਭਗਤ ਜੀ ਕਹਿੰਦੇ ਕਹੋ ਕਬੀਰ ਨਦਰ ਉਹ ਜੇ ਪਰਮਾਤਮਾ ਪਾਤਸ਼ਾਹ ਮੇਰਾ, ਭਗਤ ਜੀ ਕਹਿੰਦੇ ਕਿਰਪਾ ਕਰ ਦੇਵੇ, ਨਦਰ ਕਰ ਦੇਵੇ। ਅਹੋ ਕਬੀਰ ਨਦਰ ਕਰੇ ਜੇ ਮੀਰਾ, ਜੇ ਉਹ ਨਦਰ ਕਰ ਦੇਵੇ, RAM ਨਾਮ ਲਗ ਉਤਰੇ ਤੀਰਾ। ਜਵਾਬ ਦਿੰਦੇ ਹਨ ਭਗਤ ਜੀ, ਕਹਿੰਦੇ ਫਿਰ RAM ਦੀ ਫਿਰ ਭਵ ਸਾਗਰ ਤੋਂ ਤਰ ਜਾਵਾਂਗੇ। RAM ਨਾਮ ਰਮੇ ਹੋਏ ਪ੍ਰਭੂ ਦੇ ਨਾਮ ਦੇ ਨਾਲ ਜਦੋਂ ਉਹਦਾ ਬਾਣ ਲੱਗ ਗਿਆ ਹਿਰਦੇ ਦੇ ਵਿੱਚ, ਉਹ ਪ੍ਰਗਟ ਹੋ ਗਿਆ, ਉਤਰੇ ਤੀਰਾ। ਕਹਿੰਦੇ ਫਿਰ ਇਸ ਭਵ ਸਾਗਰ, ਇਸ ਸਮੁੰਦਰ ਤੋਂ ਪਾਰ ਲੰਘ ਜਾਵਾਂਗੇ। ਤੀਰੇ ਤੋਂ ਭਾਵ ਹੁੰਦਾ ਅਗਲਾ ਬੰਨਾ, ਤੀਰਾ ਤੋਂ ਅਰਥ ਹੁੰਦਾ ਅਗਲਾ ਬੰਨਾ ਸਮੁੰਦਰ ਦਾ। ਕਹਿੰਦੇ ਫਿਰ ਇਸ ਸੰਸਾਰ ਸਮੁੰਦਰ ਤੋਂ ਅਗਲੇ ਪਾਰ ਹੋ ਜਾਵਾਂਗੇ। ਫਿਰ ਉਹ ਆਪ ਇਸ ਬੇੜੇ ਵਿੱਚ ਬਿਠਾ ਕੇ ਨਾਮ ਦੇ ਜਹਾਜ਼ ਵਿੱਚ ਸਾਨੂੰ ਇਸ ਜਗ ਅਗਨ ਦੇ ਸਾਗਰ ਦੇ ਵਿੱਚੋਂ, ਸੰਸਾਰ ਰੂਪੀ ਅਗਨ ਚੋਂ ਮਹਾਰਾਜ ਭਾਵ ਸਾਗਰ ਤੋਂ ਪਿਆਰਿਓ ਪਾਰ ਕਰ ਦੇਣਗੇ। ਤੀਰਾ ਤੋਂ ਭਾਵ ਹੁੰਦਾ ਪਾਰ ਕਰ ਦੇਣਾ, ਪਾਰਲਾ ਬੰਨਾ। ਇਹ ਸ਼ਬਦ ਦੀ ਭਗਤ ਜੀ ਵਿਚਾਰ ਬਖਸ਼ਦੇ ਹਨ। ਦੇਖੋ ਪਿਆਰ ਦੇ ਨਾਲ, ਬੜੇ ਢੰਗ ਦੇ ਨਾਲ ਉਹ ਸਾਨੂੰ ਸਮਝਾਉਂਦੇ ਹਨ। ਜਿੱਥੇ ਦੇਖੋ ਭਗਤ ਜੀ ਸੰਸਾਰੀ ਮਧਾਵਣੀ ਦੀ ਚਾਟੀ ਦੀ ਉਦਾਹਰਣ ਤਾਂ ਲੈਂਦੇ ਹਨ ਕਿ ਸਮਝ ਪੈ ਜਾਵੇ ਕਿ ਜਿਸ ਤਰ੍ਹਾਂ ਸਹਿਜੇ ਸਹਿਜੇ ਮੱਖਣ ਹੁੰਦਾ ਨਾ, ਕਿੰਨੀ ਮਿਹਨਤ ਤੋਂ ਬਾਅਦ ਐਸੇ ਹੀ ਸਰੀਰ ਦੇ ਅੰਦਰੋਂ ਹੀ ਨਾਮ ਪ੍ਰਕਾਸ਼ ਹੋਣਾ ਹੈ ਸਹਿਜੇ ਸਹਿਜੇ। ਇੱਥੇ ਵੀ ਮਿਹਨਤ ਦੀ ਲੋੜ ਹੈ। ਭਗਤ ਜੀ ਕਹਿੰਦੇ ਜਿਵੇਂ ਸਹਿਜੇ ਸਹਿਜੇ ਹਿਰਦੇ ਵਿੱਚ ਗੁਣ ਆਉਂਦੇ ਹਨ ਨਾ, ਜੇ ਸਰੀਰ ਰੂਪੀ ਚਾਟੀ ਦੇ ਵਿੱਚ ਸਹਿਜੇ ਸਹਿਜੇ ਭਗਤ ਜੀ ਕਹਿੰਦੇ ਮਨ ਨੂੰ ਰੱਖਣਾ ਕਰੋ, ਫਿਰ ਇਹਨੂੰ ਭਾ ਭਗਤ ਜੀ ਕਹਿੰਦੇ ਬੰਦਗੀ ਦਾ, ਭਜਨ ਦਾ, ਸਿਮਰਨ ਦਾ ਜਾਗ ਲਗਾਓ। ਫਿਰ ਜਿਵੇਂ ਦੁੱਧ ਦੇ ਵਿੱਚੋਂ ਮੱਖਣ ਦੀ ਪ੍ਰਾਪਤੀ ਹੁੰਦੀ ਹੈ, ਇਸੇ ਤਰ੍ਹਾਂ ਸਰੀਰ ਵਿੱਚੋਂ ਉਹ ਸੱਚੇ ਮਾਲਕ ਦੀ ਦਰਸ਼ਨ ਹੋ ਜਾਣਗੇ। ਫਿਰ ਪ੍ਰਭੂ ਦੀ ਪ੍ਰਾਪਤੀ ਹੋ ਜਾਵੇਗੀ, ਉਹਦਾ ਮੇਲ ਹੋ ਜਾਵੇਗਾ, ਉਹਦੇ ਵਿੱਚ ਮਿਲ ਜਾਵਾਂਗੇ। ਕਿਰੰਤੂ ਪਰੰਤੂ ਜਿਹੜਾ ਖਤਮ ਹੋ ਜਾਵੇਗਾ। ਫਿਰ ਮਨ ਧੀਰਜ ਵਿੱਚ, ਸਹਿਜ ਵਿੱਚ, ਸੰਤੋਖ ਵਿੱਚ, ਦਇਆ ਵਿੱਚ ਆ ਜਾਵੇਗਾ। ਭਗਤ ਜੀ ਦੇ ਇਹ ਅੱਜ ਦੇ ਵਿਚਾਰ ਹਨ। ਆਓ ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।